ਭਾਈਓ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਮਾਨ ਸਾਹਿਬ ਦੇ ਖਿਲਾਫ ਲੋਕ ਸਭਾ ਦਾ ਇਲੈਕਸ਼ਨ ਲੜੋਗੇ ਤੁਹਾਨੂੰ ਭੁਲੇਖਾ ਆ ਤੁਸੀਂ ਭੁੱਲ ਗਏ ਹੋ ਕਿ ਹਜੇ 2 ਸਾਲ ਪਹਿਲਾਂ ਹੀ ਮਾਨ ਸਾਹਿਬ ਦੇ ਜਿਹੜੇ ਸਿਪਾਹੀ ਹੈ ਨਾ ਸਿਪਾਹੀ ਸੋਲਜਰ ਜਾਂ ਆਮਾਦੀ ਪਾਰਟੀ ਦੇ ਵਲੰਟੀਅਰ ਉਹਨਾਂ ਨੇ ਤੁਹਾਡੀਆਂ ਗੋਡੜੀਆਂ ਲਵਾਈਆਂ ਤੁਹਾਡਾ ਨਵਜੋਤ ਸਿੰਘ ਸਿੱਧੂ ਅੰਮ੍ਰਿਤਸਰ ਚੜਾਇਆ ਤੁਹਾਡਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਉਹਨੂੰ ਸਾਡੇ ਉਸ ਵਲੰਟੀਅਰ ਨੇ ਮਾਨ ਸਾਹਿਬ ਦੇ ਉਸ ਸਿਪਾਈ ਨੇ ਰਾਇਆ ਜਿੰਨੂੰ ਤੁਸੀਂ ਕਹਿੰਦੇ ਸੀ ਕਿ ਕਿਸ ਤਰ੍ਹਾਂ ਦੇ ਨਮੂਨੇ ਆ ਗਏ ਕਿ ਤਰ੍ਹਾਂ ਦੇ ਇਹ ਆਈਟਮ ਵਿਧਾਨ ਸਭਾ ਚ ਆ ਗਏ ਉਹ ਗੋ ਕਿਹਨੇ ਤੁਹਾਡੇ ਚੰਨੀ ਨੂੰ ਰਾਇਆ ਆ ਮਨਪ੍ਰੀਤ ਸਿੰਘ ਬਾਦਲ ਬੇਸ਼ੱਕ ਉਹਨ ਭਾਜਪਾ ਚਲੇ ਗਿਆ ਉਦੋਂ ਤੇ ਕਾਂਗਰਸ ਸੀ ਇਹਨੂੰ ਵੀ ਅਸੀਂ ਬਠਿੰਡੇ ਤੋਂ ਰਾਇਆ ਤੁਸੀਂ ਨਾਂ ਤੇ ਲੈ ਕੇ ਵੇਖੋ ਮਾਨ ਸਾਹਿਬ ਦੇ ਸਾਹਮਣੇ ਤੇ ਤੁਹਾਡੀ ਹਾਇਸ਼ੀਅਤ ਹੈ ਨਹੀਂ ਲੜਨ ਦੀ ਜੇ ਤੁਹਾਡੇ ਦਮ ਹਨ ਤੇ ਮਾਨ ਸਾਹਿਬ ਦੇ ਸਿਪਾਈਆਂ ਦੇ ਸਾਹਮਣੇ ਲੈ ਕੇ ਆ ਕੇ ਲੜੋ ਤੁਹਾਨੂੰ ਪਤਾ ਲੱਗ ਜੂਗਾ ਦੂਸਰਾ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਨਾ ਜਿਹੜੇ ਬਾਦਲਦਲ ਵਾਲੇ ਵੀ ਆ ਇਹਨਾਂ ਨੂੰ ਵੀ ਟਿੱਡੀਆਂ ਦਾ ਜ਼ਖਾਮ ਹੋਇਆ ਉਹ ਗੱਲ ਹੋਈ ਆ ਵਿਕਰਮਜੀਤ ਜੀ ਤੁਹਾਡਾ ਹਾਰਿਆ ਸਾਡੇ ਇੱਕ ਵਲੰਟੀਅਰ ਕੁੜੀ ਤੋਂ ਤੁਹਾਡੇ ਸੁਖਵੀਰ ਸਿੰਘ ਬਾਦਲ ਤੁਹਾਡਾ ਪ੍ਰਧਾਨ ਅਕਾਲੀ ਦਲ ਦਾ ਕਿਸ ਬੁਰੀ ਤਰ੍ਹਾਂ ਉਹਦੀ ਹਾਰ ਹੋਈ ਆ ਜਲਾਲਾਬਾਦ ਚ ਭੁੱਲ ਗਿਓ ਤੁਸੀਂ ਤੇ ਏਵਨ ਹੁਣ ਬਾਦਲ ਸਾਹਿਬ ਦੁਨੀਆ ਚ ਨਹੀਂ ਐ ਉਹਨਾਂ ਨੂੰ ਜਾਂਦੇ ਜਾਂਦੇ ਜੋ ਇਹ ਜਿਸ ਤਰ੍ਹਾਂ ਦੀ ਪ੍ਰਾਸਤ ਦੇਖਣ ਨੂੰ ਮਿਲੀ ਉਹ ਵੀ ਸਾਰਿਆਂ ਦੇ ਸਾਹਮਣੇ ਆ ਤੁਹਾਡੇ ਸਟੱਬਰ ਦਾ ਜਿੰਨਾ ਵੀ ਤਾਣਾ ਬਾਣਾ ਸੀਗਾ ਜਿਹੜਾ ਲਾਣਾ ਦਾਣਾ ਸੀ ਸਾਰੇ ਤੇ ਹਰਾਏ ਆ ਮਾਨ ਸਾਹਿਬ ਦੇ ਸਿਪਾਹੀਆਂ ਨੇ ਸੋ ਇਸ ਕਰਕੇ ਇਹ ਇਹ ਜਿਹੜੀ ਡਰਾਮੇਬਾਜ਼ੀ ਕਰਨ ਬੰਦ ਕਰੋ ਬਾਜਵਾ ਸਾਹਿਬ ਜੇ ਵਾਕਈ ਹਜੇ ਵੀ ਕੋਈ ਭੁਲੇਖਾ ਆ ਤੇ ਆ ਕੇ ਆਵਾ ਆਪਣੀ ਪਾਰਟੀ ਦੇ ਮਾਨ ਸਾਹਿਬ ਦੇ ਸਿਪਾਹੀਆਂ ਦੇ ਸਾਹਮਣੇ ਇਲੈਕਸ਼ਨ ਲੜੋ ਤੇ ਪੰਜਾਬ ਦੇ ਲੋਕ ਤੁਹਾਨੂੰ ਦੱਸ ਦੇਣਗੇ